ਕਾਫੀ ਸਮਾਂ ਹੋ ਗਿਆ ਹੈ ਕੰਮ ਦੇ ਵਿੱਚ, ਸਾਲ ਡੇਢ ਸਾਲ ਹੋ ਗਿਆ। ਮਜਬੂਰੀ ਸੀ, ਸ਼ੌਂਕ ਵੀ ਸੀ। ਮਜਬੂਰੀ ਇਹ ਸੀ ਕਿ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਉਸ ਤੋਂ ਕੀ ਫਿਰ ਕਾਫੀ ਖਰਚਾ ਲੱਗ ਗਿਆ ਸੀ ਅਤੇ ਇਸ ਲਈ ਤੇ ਫਿਰ ਪੈਸੇ ਵੀ ਨਹੀਂ ਹੈਗੇ ਸੀ, ਧੇਲਾ ਵੀ ਨਹੀਂ ਹੈਗਾ ਸੀ।
ਇਹ ਸਾਡੇ ਤੋਂ ਵੀ ਇਸ ਟਾਈਮ ਤਾਂ ਵਰਕ ਕਰ ਰਹੀ ਆ। ਤੇ ਵਰਕਿੰਗ ਇਹ ਮਤਲਬ ਕਿ ਜਿਹੜੀਆਂ ਸਾਡੇ ਕੋਲ ਮਸ਼ੀਨਾਂ ਲੱਗੀਆਂ ਹੋਈਆਂ ਨੇ, ਇਹ ਪੰਜਾਬ ਦੇ ਵਿੱਚ ਇੱਕ ਮਸ਼ੀਨ ਲੱਗੀ ਹੋਈ ਆ, ਇੰਡੀਆ ਦੇ ਵਿੱਚ 7ਵੀਂ 8ਵੀਂ ਮਸ਼ੀਨ ਆ, ਔਰ ਜਿਹੜੀ ਇਹ ਮਸ਼ੀਨ ਦੀ ਇਸ ਟਾਈਮ ਟੌਪ ਦੀ ਮਕੈਨਿਕ ਬਣ ਗਈ ਆ। ਇਸ ਦੀ ਜੋ ਤਨਖਾਹ ਵਾ ਉਹ ਕਾਫੀ ਰੇਂਜ ਵਿੱਚ ਹੋਵੇਗੀ। ਇਹਨੂੰ ਹਰ ਇੱਕ ਕੰਪਨੀ ਹਜੇ ਹੀ ਆਫਰ ਦੇ ਰਹੀ ਆ। ਕਰਦੀਆਂ ਨਾ ਇਸ ਟਾਈਮ 17 ਬੰਦਿਆਂ ਦੀ ਇਹ ਉਸਤਾਦ ਆ।
ਕਹਿੰਦੇ ਨੇ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਜੀ ਹਾਂ, ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਲੈ ਕੇ ਆਏ ਹਾਂ, ਜਿਸ ਧੀ ਦੇ ਨਾਲ ਮਿਲਾਵਾਂਗੇ, ਉਸ ਵੱਲੋਂ ਜਿਹੜਾ ਆਪਣਾ ਪਰਿਵਾਰ ਚਲਾਉਣ ਵਾਸਤੇ ਛੋਟੀ ਉਮਰੇ ਹੀ ਜੋ ਆ ਮਿਹਨਤ ਕੀਤੀ ਜਾਂਦੀ ਆ। ਤਾਂ ਮਿਹਨਤ ਜੋ ਇਸ ਤਰੀਕੇ ਨਾਲ ਕਰ ਰਹੀ ਹੈ ਕਿ ਇੱਕ ਜੋ LED repair ਦਾ ਜੋ ਕੰਮ ਆ ਉਹ ਸਿੱਖ ਰਹੀ ਆ ਛੋਟੀ ਉਮਰੇ ਹੀ। ਤਾਂ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਆਪਾਂ ਜਿਸ ਜਗ੍ਹਾ ਤੇ ਮੌਜੂਦ ਆ, ਤਾਂ ਇੱਥੇ ਵੇਖ ਸਕਦੇ ਹੋ ਇੱਕ ਛੋਟੀ ਭੈਣ ਜਿਸ ਦਾ ਨਾਮ ਪਿੰਕੀ ਆ, ਤਾਂ ਉਹ ਇੱਥੇ ਇੱਕ LED repair shop ਦੇ ਉੱਤੇ ਜੋ ਕੰਮ ਕਰਦੀ ਦਿਖਾਈ ਦੇ ਰਹੀ ਹੈ। ਮੈਂ ਕਹਿ ਸਕਦੇ ਹਾਂ ਉਮਰ ਜ਼ਰੂਰ ਛੋਟੀ ਆ, ਪਰ ਜੋ ਘਰ ਦੇ ਹਾਲਾਤ ਸੀਗੇ ਉਹ ਸੁਖਾਵੇਂ ਨਹੀਂ ਸੀਗੇ, ਤਾਂ ਉਹਨਾਂ ਨੂੰ ਠੀਕ ਕਰਨ ਵਾਸਤੇ ਜੋ ਹੈ ਛੋਟੀ ਉਮਰੇ ਨਾਲ ਦੀ ਨਾਲ ਪੜ੍ਹਾਈ ਵੀ ਕਰਦੀ ਹੈ ਤੇ ਨਾਲ ਜੋ ਘਰ ਦੇ ਹਾਲਾਤ ਠੀਕ ਰਹਿਣ, ਪੈਸੇ ਧੇਲੇ ਵੱਲੋਂ ਕੋਈ ਦਿੱਕਤ ਨਾ ਆਵੇ, ਤਾਂ ਇੱਥੇ ਕੰਮ ਵੀ ਕਰਦੀ ਦਿਖਾਈ ਦੇ ਰਹੀ ਹੈ। ਤਾਂ ਸਾਡੇ ਨਾਲ ਪਿੰਕੀ ਮੌਜੂਦ ਵੀ, ਆਪਾਂ ਗੱਲ ਕਰਾਂਗੇ। ਜੀ ਪਿੰਕੀ, ਸਭ ਤੋਂ ਪਹਿਲਾਂ ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਕੰਮ ਦੇ ਵਿੱਚ ਆਏ ਨੂੰ?
ਕਾਫੀ ਸਮਾਂ ਹੋ ਗਿਆ ਹੈ ਕੰਮ ਦੇ ਵਿੱਚ, ਸਾਲ ਡੇਢ ਸਾਲ ਹੋ ਗਿਆ।
ਤੇ ਪਿੰਕੀ, ਘਰ ਦੇ ਹਾਲਾਤ ਕਿਵੇਂ ਦੇ ਸੀਗੇ, ਤੁਹਾਨੂੰ ਕਿਉਂ ਇੱਧਰਲੇ ਬੰਨੇ ਆਉਣਾ ਪਿਆ? ਕਿਉਂਕਿ ਜਿੰਨੀ ਉਮਰ ਤੁਹਾਡੀ ਹੈਗੀ ਹੈ, ਇਸ ਉਮਰੇ ਤੇ ਪੜ੍ਹਾਈ ਹੀ ਕਾਫੀ ਹੁੰਦੀ ਆ।
ਮਜਬੂਰੀ ਸੀ, ਸ਼ੌਂਕ ਵੀ ਸੀ।
ਸ਼ੌਂਕ ਸੀਗਾ ਇਸ ਕੰਮ ਦਾ?
ਹਾਂਜੀ।
ਤਾਂ ਘਰ ਦੇ ਹਾਲਾਤ ਕਿਵੇਂ ਦੇ ਨੇ? ਘਰ ਕਿਵੇਂ, ਕਿਉਂਕਿ ਜੇਕਰ ਗੱਲ ਕਰੀਏ ਮਜਬੂਰੀ ਤੁਸੀਂ ਕਹੀ ਹੈਗੀ ਆ, ਤਾਂ ਕੀ ਮਜਬੂਰੀ ਸੀਗੀ?
ਮਜਬੂਰੀ ਇਹ ਸੀ ਕਿ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਪਾਪਾ ਦੀ ਬਾਂਹ ਦਾ ਆਪਰੇਸ਼ਨ ਹੋਇਆ ਸੀ ਅਤੇ ਉਸ ਤੋਂ ਕੀ ਫਿਰ ਕਾਫੀ ਖਰਚਾ ਲੱਗ ਗਿਆ ਸੀ ਅਤੇ ਇਸ ਲਈ ਤੇ ਫਿਰ ਪੈਸੇ ਵੀ ਨਹੀਂ ਹੈਗੇ ਸੀ, ਧੇਲਾ ਵੀ ਨਹੀਂ ਹੈਗਾ ਸੀ ਕਿ ਖਰਚ ਹਾਂਜੀ, ਇਲਾਜ ਹੋ ਸਕੇ।
ਇਲਾਜ ਹੋ ਸਕੇ। ਤਾਂ ਤੇਰੇ ਪਾਪਾ ਕੰਮ ਕੀ ਕਰਦੇ ਆ ਪਿੰਕੀ?
ਚੱਕੀ ਦਾ ਕੰਮ ਕਰਦੇ।
ਨੌਕਰੀ ਕਰਦੇ ਆ?
ਹਾਂਜੀ।
ਜੀ, ਤਾਂ ਤੁਸੀਂ ਇੱਥੇ ਜਦੋਂ ਕੰਮ ਕਰਦੇ ਹੋ ਤਾਂ ਕਿੰਨਾ ਸਮਾਂ ਹੋ ਗਿਆ, ਤਾਂ ਕਿੰਨਾ ਕੁ ਵਧੀਆ ਲੱਗਦਾ ਕੰਮ ਕਰਨਾ?
ਵਧੀਆ ਲੱਗਦਾ ਇਹ ਕੰਮ ਕਰਨਾ ਕਿ ਸੌਖਾ ਆ, ਕਿ ਜਿੱਦਾਂ ਮਸ਼ੀਨ 'ਤੇ ਪੈਨ ਰਿਪੇਅਰ ਕਰਨੇ ਆ।
ਕਿਉਂਕਿ ਅਕਸਰ ਇਹ ਵਾਲੇ ਕੰਮ ਮੁੰਡੇ ਕਰਦੇ ਦਿਖਾਈ ਦਿੰਦੇ ਨੇ, ਤਾਂ ਕੁੜੀ ਹੋ ਕੇ ਕਿਤੇ ਲੱਗਦਾ ਨਹੀਂ ਕਿ ਇਹ ਕੰਮ ਕਰਨ ਲਈ ਬਣੇ ਨੇ, ਤੇਰੇ ਕਰਨ ਤੁਹਾਡੇ ਕਰਨ ਲਈ ਬਣੇ ਨੇ?
ਹਾਂਜੀ, ਇਹ ਲੱਗਦਾ ਕਿ ਸਾਡੇ ਕਹਿੰਦੇ ਬਣਿਆ ਕਿ ਮਤਲਬ ਕਿ।
ਤੇ ਸਾਡੇ ਨਾਲ ਸਭ ਤੋਂ ਪਹਿਲਾਂ ਅਸੀਂ ਜੋ ਇਹਨਾਂ ਦੇ ਜੋ ਕਹਿ ਸਕਦੇ ਹਾਂ, ਜੋ ਇਸ ਬੇਟੀ ਦੇ ਜੋ ਉਸਤਾਦ ਵੀ ਨੇ ਜਾਂ ਇਸ ਦੁਕਾਨ ਦੇ ਮਾਲਕ ਵੀ ਨੇ, ਰਕੇਸ਼ ਕੁਮਾਰ ਜੀ ਸਾਡੇ ਨਾਲ ਮੌਜੂਦ ਨੇ। ਰਕੇਸ਼ ਜੀ, ਸਭ ਤੋਂ ਪਹਿਲਾਂ ਤਾਂ ਅਕਸਰ ਵੇਖਿਆ ਕਿ ਜੋ ਦੁਕਾਨਾਂ ਦੇ ਉੱਤੇ ਮੁੰਡੇ ਕੰਮ ਸਿੱਖਣ ਆਉਂਦੇ ਨੇ, ਤਾਂ ਇਹ ਧੀ ਪਹਿਲੀ ਵਾਰੀ ਆਈ ਹੈ ਕੰਮ ਸਿੱਖਣ ਜਾਂ ਕੰਮ ਕਰਦੀ ਵੀ ਹੈ, ਤਾਂ ਕਿੰਨਾ ਕੁ ਤੁਸੀਂ ਕਹਿ ਸਕਦੇ ਹੋ ਕਿ ਕਿੰਨਾ ਕੁ ਵਧੀਆ ਵੀ ਆ, ਤਾਂ ਕਿਉਂਕਿ ਅਕਸਰ ਧੀਆਂ ਨੂੰ ਜਿਹੜਾ ਅੱਗੇ ਵਧਣ ਨਹੀਂ ਦਿੱਤਾ ਜਾਂਦਾ, ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤੇ ਸਾਡੇ ਸਾਰੇ ਦਰਸ਼ਕ ਜਿੰਨੇ ਦੇਖ ਰਹੇ ਨੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜੋ ਮੈਂ ਬੇਨਤੀ ਕਰਨ ਲੱਗਾ ਜੀ, ਇਹ ਸਾਡੀ ਛੋਟੀ ਜਿਹੀ ਧੀ ਆ ਜਿਹੜੀ ਇਸ ਟਾਈਮ 8ਵੀਂ ਕਲਾਸ ਵਿੱਚ ਪੜ੍ਹ ਰਹੀ ਆ, ਤੇ ਪੜ੍ਹਾਈ ਦੇ ਨਾਲ ਨਾਲ ਜਦੋਂ ਇਹਦੇ ਕੋਲ 2-3 ਘੰਟੇ ਫ੍ਰੀ ਹੁੰਦੇ ਸੀ ਤੇ ਅਸੀਂ ਇਸ ਨੂੰ ਦੇਖਿਆ ਕਿ ਇਹਨੇ ਖੇਡ ਮੱਲ ਵਿੱਚ ਜਾਣਾ ਸੀ। ਅਸੀਂ ਇਹਨੂੰ ਦੇਖਿਆ ਕਿ ਇੱਕ ਘਰਾਂ ਦੇ ਹਾਲਾਤ ਵੀ ਜਿਹੜੇ ਕਮਜ਼ੋਰ ਸੀ, ਕਾਫੀ ਟਾਈਮ ਤੋਂ ਹੀ ਚੱਲਦੇ ਆ ਰਹੇ ਸੀ। ਅਸੀਂ ਉਹ ਸਮਾਂ ਪਲਟਣ ਲਈ, ਬਾਕੀ ਜੋ ਕੁਦਰਤ ਕਰਦਾ ਉਹ ਬਿਲਕੁਲ ਠੀਕ ਕਰਦਾ, ਅਸੀਂ ਦੇਖਿਆ ਕਿ ਬੱਚਾ ਜਿਹੜਾ ਵਾ ਆਪਣਾ ਕੰਮ ਵਧਾਵੇ। ਇਸ ਦਾ ਜਿਹੜਾ ਬ੍ਰਦਰ ਉਹ ਵੀ ਇਹੋ ਕੰਮ ਵਿੱਚ ਲਾਈਨ ਵਿੱਚ ਸੀ, ਤੇ ਅਸੀਂ ਦੇਖਿਆ ਕਿ ਜੋ ਇਹ ਐਕਸਪਰਟ ਬੱਚਾ ਹੈ, ਛੋਟਾ ਹੈ, ਇਸ ਨੂੰ ਜ਼ਿਆਦਾ ਨੌਲੇਜ ਆਵੇਗੀ। ਇਹ ਸਾਡੇ ਤੋਂ ਵੀ ਇਸ ਟਾਈਮ ਤਾਂ ਵਰਕ ਕਰ ਰਹੀ ਹੈ। ਤੇ ਵਰਕਿੰਗ ਇਹ ਮਤਲਬ ਕਿ ਜਿਹੜੀਆਂ ਸਾਡੇ ਕੋਲ ਮਸ਼ੀਨਾਂ ਲੱਗੀਆਂ ਹੋਈਆਂ ਨੇ, ਇਹ ਪੰਜਾਬ ਦੇ ਵਿੱਚ ਇੱਕ ਮਸ਼ੀਨ ਲੱਗੀ ਹੋਈ ਆ, ਇੰਡੀਆ ਦੇ ਵਿੱਚ 7ਵੀਂ 8ਵੀਂ ਮਸ਼ੀਨ ਆ, ਔਰ ਜਿਹੜੀ ਇਹ ਮਸ਼ੀਨ ਦੀ ਇਸ ਟਾਈਮ ਟੌਪ ਦੀ ਮਕੈਨਿਕ ਬਣ ਗਈ ਆ। ਠੀਕ ਹੈ ਜੀ। ਇਹ ਆਉਣ ਵਾਲੇ ਸਮੇਂ ਵਿੱਚ ਇਸ ਦੀ ਜੋ ਤਨਖਾਹ ਵਾ ਉਹ ਕਾਫੀ ਰੇਂਜ ਵਿੱਚ ਹੋਵੇਗੀ। ਇਹਨੂੰ ਹਰ ਇੱਕ ਕੰਪਨੀ ਹਜੇ ਹੀ ਆਫਰ ਦੇ ਰਹੀ ਆ, ਕਿਉਂਕਿ ਇਹ 8ਵੀਂ ਕਲਾਸ ਵਿੱਚ ਪੜ੍ਹਦੇ ਨਾਲ ਨਾਲ ਸਾਡੇ ਕੋਲ ਇੱਥੇ 3-4 ਘੰਟੇ ਵਰਕਿੰਗ ਕਰ ਰਹੀ ਆ, ਤੇ ਇਸ ਨੂੰ ਸ਼ੌਂਕ ਆ। ਅੱਜ 1.5 ਸਾਲ ਦੇ ਵਿੱਚ ਇਹਨੇ 3 ਤੋਂ 4 ਛੁੱਟੀਆਂ ਕੀਤੀਆਂ ਹੋਈਆਂ ਨੇ। ਨਹੀਂ ਤੇ ਅੱਜ ਕੱਲ੍ਹ ਤੁਸੀਂ ਦੇਖੋਗੇ ਬੱਚਾ ਕੰਮ ਸਿੱਖਣ ਜਾਂਦਾ ਏ, ਉਹ ਛੁੱਟੀਆਂ ਕਰਦਾ ਏ। ਤੇ ਕੁਝ ਲੋਕਾਂ ਦੇ ਨਾ ਵਿੱਚ ਕਮੈਂਟ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਤੁਸੀਂ ਛੋਟਾ ਜਿਹਾ ਬੱਚਾ ਇਹਨੂੰ ਪੜ੍ਹਾਈ ਕਰਾਓ, ਇਹਨੂੰ ਪੜ੍ਹਾਈ ਦਾ ਪੈਸਾ ਕੀ ਕਰਨਾ ਵਾ। ਪਰ ਅੱਜ ਕੱਲ੍ਹ ਜਿਹੜਾ ਆਉਣ ਵਾਲਾ ਸਮਾਂ ਨਾ, ਉਹ ਪੈਸੇ ਨਾਲ ਆ। ਪੜ੍ਹਾਈ ਜ਼ਰੂਰੀ ਆ, ਪੜ੍ਹਾਈ ਦੀ ਆਪਣੀ ਥਾਂ ਵਾ। ਇਹ ਪੜ੍ਹਾਈ ਕਰ ਰਹੀ ਆ, ਆਪਣੀ ਕਲਾਸ ਦੀ ਮਨੀਟਰ ਵੀ ਆ। ਉਹ ਪੜ੍ਹਾਈ ਨਾਲ ਇੱਕ ਅਲੱਗ ਕਲਰ ਆ। ਉਹ 3:30 ਵਜੇ ਤੱਕ ਸਕੂਲ ਜਾਂਦੀ ਆ, ਟਿਊਸ਼ਨ ਜਾਂਦੀ ਆ ਅੱਧਾ ਘੰਟਾ, ਉਸ ਤੋਂ ਬਾਅਦ ਜਦੋਂ ਆ ਕੇ ਵਰਕਿੰਗ ਕਰਦੀ ਆ ਨਾ, ਇਸ ਟਾਈਮ 17 ਬੰਦਿਆਂ ਦੀ ਇਹ ਉਸਤਾਦ ਆ।
17 ਬੰਦਿਆਂ ਦੀ ਉਸਤਾਦ ਹੈ।
ਹਾਂਜੀ, ਇਹ ਸਾਰੇ ਬੱਚੇ ਜਿੰਨੇ ਵੀ ਲੱਗੇ ਹੋਏ ਨੇ ਉਹਨਾਂ ਨੂੰ ਸਾਰਿਆਂ ਨੂੰ ਵਰਕਿੰਗ ਕਰਦੀ ਆ ਜਦੋਂ ਕੋਈ ਲੋੜ ਪੈਂਦਾ ਹੈ। ਇਹ ਵਰਕਿੰਗ ਇਸ ਤਰ੍ਹਾਂ ਮਤਲਬ ਕਿ ਮਕੈਨਿਕ ਕਾਫੀ ਨੇ ਇੰਡੀਆ ਦੇ ਵਿੱਚ, ਮਕੈਨਿਕ ਬੇਗੁਨਾਹ ਬੇਅੰਤ ਨੇ। ਸਿਰਫ ਇਹ ਮਕੈਨਿਕ ਇੱਕ ਨੋਰਮਲ ਹੁੰਦਾ ਵਾ ਪ੍ਰੈਕਟੀਕਲ। ਅੱਜ ਕੱਲ੍ਹ ਜਿਹੜਾ ਹੋ ਗਿਆ ਨਾ ਜ਼ਮਾਨਾ, ਇਹ ਹੋ ਗਿਆ ਡਿਜੀਟਲ।
ਇਹ ਡਿਜੀਟਲ ਦੇ ਉੱਤੇ ਕੰਮ ਕਰ ਰਹੀ ਹੈ। ਇਹ ਜਿਹੜੀ ਸਾਡੇ ਕੋਲ ਲੇਜ਼ਰ ਮਸ਼ੀਨ ਲੱਗੀ ਹੋਈ ਨਾ, ਇਹ ਵੀ ਹਾਈ ਪ੍ਰੋਡਕਟ ਦੀ ਡਿਜੀਟਲ ਮਸ਼ੀਨ ਸੀ ਤੇ ਇਸ ਕਰਕੇ ਅਸੀਂ ਵੀ ਇਸ ਤੇ ਕਾਫੀ ਟਾਈਮ ਲਗਾਇਆ ਤੇ ਅਸੀਂ ਸਿੱਖ ਵੀ ਰਹੇ ਹਾਂ ਤੇ ਅੱਗੇ ਸਿਖਾ ਵੀ ਰਹੇ ਹਾਂ। ਤੇ ਕੋਈ ਜਿਹੜਾ ਆਉਣ ਵਾਲਾ ਸਮਾਂ ਅੱਜ ਕੱਲ੍ਹ ਲੇਟੈਸਟ ਹਾਈ ਡਿਜੀਟਲ ਹੋ ਰਿਹਾ, ਅਸੀਂ ਉਸ ਦੇ ਨਾਲ ਜਾਵਾਂਗੇ।
ਤਾਂ ਪਿੰਕੀ, ਹੁਣ ਤੁਹਾਡੇ ਨਾਲ ਗੱਲ ਕਰਾਂਗੇ। ਤਾਂ ਸਕੂਲ ਦੇ ਵਿੱਚ ਮਤਲਬ ਪਤਾ ਤੁਸੀਂ ਇਦਾਂ ਮਤਲਬ ਕੰਮ ਕਰਦੇ ਹੋ ਜਾਂ ਸਕੂਲ ਪੜ੍ਹਾਈ ਸੌਖੀ ਲੱਗਦੀ ਹੈ ਨਾਲ ਜਾਂ ਪੜ੍ਹਾਈ 'ਚ ਵੀ ਦਿੱਕਤ ਆਉਂਦੀ ਹੈ ਫਿਰ ਨਾਲ?
ਪੜ੍ਹਾਈ ਵੀ ਸੌਖੀ ਲੱਗਦੀ ਆ ਤੇ ਕੰਮ ਵੀ ਸੌਖਾ। 3 ਵਜੇ ਸਕੂਲੋਂ ਆਉਂਦੀ ਹਾਂ ਤੇ ਸਕੂਲੋਂ ਸਿੱਧਾ ਰੋਟੀ ਰੂਟੀ ਖਾ ਕੇ ਤੇ ਇੱਧਰ ਆ ਜਾਂਦੀ ਸ਼ੋਪ 'ਤੇ।
ਕਦੀ ਕੋਈ ਰਿਸ਼ਤੇਦਾਰ ਜਾਂ ਕੋਈ ਫਰੈਂਡਸ ਕਹਿੰਦੇ ਨਹੀਂ ਕਿ ਤੂੰ ਇੰਨੀ ਛੋਟੀ ਉਮਰ 'ਚ ਕੰਮ ਕਿਉਂ ਕਰ ਰਹੀ ਹੈ?
ਕਹਿੰਦੇ ਨੇ ਕਿ ਇੱਦਾਂ ਦਾ ਕਿ ਕਿਉਂ ਕੰਮ ਕਰ ਰਹੀ ਹੈ, ਤੇ ਫਿਰ ਕਹਿਣਾ ਪੈਂਦਾ ਕਿ ਮਜਬੂਰੀ ਕਰਕੇ ਆ।
ਮਜਬੂਰੀ ਕਰਕੇ ਜੋ ਕਹਿ ਸਕਦੇ ਹਾਂ ਕਿ ਇਹ ਕੰਮ ਕਰਨਾ ਪੈ ਰਿਹਾ। ਤੇ ਨਾਲ ਦੀ ਨਾਲ ਹੁਣ ਤੁਸੀਂ ਟ੍ਰੇਨਡ ਵੀ ਹੋ ਚੁੱਕੇ ਹੋ ਪੂਰੇ?
ਹਾਂਜੀ, ਪੂਰੀ ਟ੍ਰੇਨਡ ਆ ਕਿ LED repair ਕਰ ਲੈਂਦੀ ਹਾਂ।
LED repair ਕਰ ਲੈਂਦੇ ਹੋ ਸਾਰੀ?
32 ਇੰਚ ਦੀ ਵੀ ਕਰ ਲੈਂਦੀ ਹਾਂ, 40 ਦੀ ਵੀ, 43 ਦੀ ਵੀ, ਜਿੰਨੀ ਉਸ ਤੋਂ ਵੀ ਵੱਡੀ ਹੋਏ ਨੇ ਉਹ ਵੀ ਕਰ ਲੈਂਦੀ ਹਾਂ।
ਤੇ ਜਿਹੜੇ ਦੁਕਾਨ ਦੇ ਉੱਤੇ ਹੋਰ ਵੀ ਜਿਹੜੇ ਲੜਕੇ ਜਾਂ ਲੜਕੀਆਂ ਕੰਮ ਕਰਦੇ ਨੇ, ਤਾਂ ਉਹਨਾਂ ਦੇ ਇਸ ਵੇਲੇ ਤੁਸੀਂ ਹੈੱਡ ਹੋ?
ਹਾਂਜੀ, ਉਹਦੇ ਹੈੱਡ ਆ।
ਇੰਨੀ ਛੋਟੀ ਉਮਰ 'ਚ ਹੈੱਡ ਹੋ?
ਮਸ਼ੀਨ ਵਰਕ ਕਰਨ ਵਾਲੇ ਤੇ ਮੈਂ ਤੇ ਉਸਤਾਦ ਜੀ ਨੇ ਬਸ ਦੋ ਹੀ ਜਣੇ ਨੇ, ਤੇ ਬਾਕੀ ਤੇ ਉਹ ਹੈਲਪਰ ਹੀ ਆ।
ਅੱਛਾ। ਤਾਂ ਜੀ ਬਿਲਕੁਲ। ਤਾਂ ਰਕੇਸ਼ ਜੀ, ਕਿਤੇ ਨਾ ਕਿਤੇ ਆਉਂਦਾ ਨਹੀਂ ਕਿ ਮਤਲਬ ਠੀਕ ਆ, ਇੰਨੇ ਛੋਟੇ ਛੋਟੇ ਬੱਚੇ ਜਦੋਂ ਕਿੰਨੀ ਕੁ ਖੁਸ਼ੀ ਹੁੰਦੀ ਆ ਕਿ ਜਦੋਂ ਹੱਥੋਂ ਕੰਮ ਸਿੱਖ ਜਾਂਦੇ ਨੇ ਤਾਂ ਗਾਂਹ ਵਧਣਗੇ ਜਦੋਂ?
ਬਿਲਕੁਲ ਬਿਲਕੁਲ ਜੀ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਮੈਂ ਅੱਗੇ ਵੀ ਗੱਲ ਕਰ ਰਿਹਾ ਸੀ, ਜਿਸ ਤਰ੍ਹਾਂ ਕਿ ਲੋਕਾਂ ਦੇ ਕਮੈਂਟ ਆਉਂਦੇ ਨੇ ਕਿ ਆਪਾਂ ਛੋਟੇ ਜਿਹੇ ਬੱਚੇ ਨੂੰ ਕੰਮ ਸਿਖਾਉਣ ਦੇ ਬਜਾਏ ਇਹਨੂੰ ਪੜ੍ਹਾਈ ਲਿਖਾਈ ਜ਼ਰੂਰੀ ਹੈ, ਲੇਕਿਨ ਅੱਜ ਕੱਲ੍ਹ ਵਾਲਾ ਆਉਣ ਵਾਲਾ ਸਮਾਂ ਨਾ, ਜਿਸ ਤਰ੍ਹਾਂ ਨਸ਼ਿਆਂ ਵਿੱਚ ਤੁਸੀਂ ਆਮ ਘਰ ਘਰ ਦੀ ਇਹ ਕਹਾਣੀ ਆ, ਨਸ਼ਿਆਂ ਵਿੱਚ ਜਾ ਰਿਹਾ ਬੱਚਾ, ਗਲਤ ਕੰਮ ਵਿੱਚ ਜਾ ਰਿਹਾ। ਅਸੀਂ ਉਸੇ ਸੁਝਾਅ ਨੂੰ ਦੇਖਦਿਆਂ ਹੋਇਆਂ ਇੱਕ ਛੋਟੀ ਜਿਹੀ ਬੱਚੀ, ਜਦੋਂ ਇਹ ਹੈਗੀ ਸੀ 6ਵੀਂ ਕਲਾਸ ਦੇ ਵਿੱਚ ਹੈਗੀ ਸੀ, ਬਿਲਕੁਲ ਛੋਟੀ ਜਿਹੀ ਸੀ, ਇਹਦੀ ਉਮਰ ਜਦੋਂ 12.5 ਸਾਲ ਦੀ ਸੀ, ਅਸੀਂ ਇਹ ਨਹੀਂ ਦੇਖਿਆ ਇਹ 18 ਸਾਲ ਦੀ ਹੋਊਗੀ ਅਸੀਂ ਇਹਨੂੰ ਤਾਂ ਵਰਕ ਕਰਾਵਾਂਗੇ, ਕਿਉਂਕਿ ਇਹ ਜਦੋਂ 18 ਸਾਲ ਦੀ ਹੋਵੇਗੀ ਨਾ, ਇਹਦੇ ਵਿੱਚ ਇੰਨੇ ਗੁਣ ਭਰ ਜਾਣਗੇ ਕਿਉਂਕਿ ਇਹ ਇੰਡੀਆ ਦੇ ਵਿੱਚ ਟੌਪ ਦੀ ਮਕੈਨਿਕ ਬਣ ਜਾਏਗੀ। ਹਾਂਜੀ, ਬਿਲਕੁਲ ਜੀ ਬਿਲਕੁਲ।
ਇੰਡੀਆ 'ਚ ਟੌਪ ਦੀ ਮਕੈਨਿਕ।
ਜਿਸ ਤਰ੍ਹਾਂ ਇਹਦੇ ਵਿੱਚ ਵਰਕਿੰਗ ਕਰ ਰਹੀ ਆ, ਜਿੱਦਾਂ ਇਹਦੇ ਵਿੱਚ ਜਜ਼ਬਾ ਵਾ ਕੰਮ ਕਰਨ ਦਾ, ਕੰਮ ਸਿੱਖਣ ਦਾ, ਤੇ ਕੰਮ ਵਿੱਚ ਕੋਈ ਛੁੱਟੀ ਨਹੀਂ ਆ, ਕੋਈ ਅਣਗਹਿਲੀ ਨਹੀਂ ਆ, ਤੇ ਕੰਮ ਆਪਣਾ ਪੂਰਾ ਸਾਫ਼ ਸਫਾਈ ਨਾਲ ਕਰਦੀ ਆ। ਤੁਹਾਡੇ ਸਾਹਮਣੇ ਇਹਨੇ LED ਥੱਲੇ ਵੀ ਰਿਪੇਅਰ ਕੀਤੀ, ਉਹਨੂੰ ਫਿੱਟ ਵੀ ਕਰੇਗੀ, ਕੰਪਲੀਟ ਵੀ ਕਰੇਗੀ ਤੇ ਤੁਹਾਨੂੰ ਦਿਖਾਵੇਗੀ ਵੀ। ਤੇ ਵਰਕਿੰਗ ਵੀ ਜਿਹੜੀ ਕਰਦੀ ਆ ਨਾ, ਆਮ LED 32 ਇੰਚ ਦੀ ਲੋਕੀ LED repair ਕਰਦੇ ਨੇ ਜਾਂ 40 ਦੀ ਕਰਦੇ ਨੇ, ਇਸ ਗੁੜੀਆ ਕੋ LED ਤੁਸੀਂ ਭਾਵੇਂ 65 ਇੰਚ ਦੀ ਹੋ ਜੇ, 75 ਇੰਚ ਦੀ ਹੋ ਜੇ, 85 ਇੰਚ ਦੀ ਹੋਵੇ, ਵਰਕਿੰਗ ਸੇਮ ਹੈ। ਇਹਨੂੰ ਥਿਊਰੀ ਪਤਾ ਲੱਗ ਗਿਆ ਕਿ ਕਿਹੜਾ ਕਿਸ ਤਰ੍ਹਾਂ ਕੰਮ ਕਰਨਾ ਤੇ ਕਿਸ ਤਰ੍ਹਾਂ ਹੋਣਾ ਵਾ। ਤੇ ਪੜ੍ਹਾਈ ਦੇ ਵਿੱਚ ਤੁਸੀਂ ਇਹਨੂੰ ਵੇਖੋਗੇ ਤੇ ਪੜ੍ਹਾਈ ਦੇ ਵਿੱਚ ਵੀ ਐਕਸਪਰਟ ਆ, ਆਪਣੀ ਮਿਹਨਤ ਪੜ੍ਹਾਈ ਵਿੱਚ ਵੀ ਕਰ ਰਹੀ ਆ ਤੇ ਵਰਕਿੰਗ ਵਿੱਚ ਵੀ ਕਰ ਰਹੀ ਆ। ਅਸੀਂ ਇਹਨੂੰ ਆਉਣ ਵਾਲੇ ਜਿੰਨੇ ਵੀ ਡਿਪਲੋਮੇ ਜਿੱਥੋਂ ਵੀ ਹੋਣਗੇ, ਜਿੰਨੀ ਕਿ ਸਾਡੇ ਕੋਲ ਗੁੰਜਾਇਸ਼ ਹੋਵੇਗੀ, ਇਹਨੂੰ ਜ਼ਰੂਰ ਕਰਾਵਾਂਗੇ।
ਤੁਸੀਂ ਵੀ ਮਦਦ ਕਰੋਗੇ?
ਬਿਲਕੁਲ ਬਿਲਕੁਲ ਜੀ, ਬਸ ਉਹ ਪਰਮਾਤਮਾ ਦੇ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਆਪਣੇ ਕੰਮ ਵੱਲ ਧਿਆਨ ਰਵੇ ਚੰਗੇ ਕੰਮਾਂ ਵਿੱਚ ਲੱਗੀ ਹੋਈ ਆ ਤੇ ਇਸੇ ਤਰ੍ਹਾਂ ਹੀ ਵਰਕਿੰਗ ਅੱਗੇ ਕਰਦੀ ਰਹੇ ਜੀ।
ਤਾਂ ਪਿੰਕੀ, ਸੁਪਨਾ ਕੀ ਆ ਤੇਰਾ, ਅੱਗੇ ਕਿੱਥੋਂ ਤੱਕ ਜਾਣਾ ਚਾਹੁੰਦੀ?
ਸੁਪਨਾ ਇਹ ਹੈ ਕਿ ਜਦੋਂ ਵੱਡੀ ਹੋਊਂਗੀ ਤੇ ਇਸੇ ਲਾਈਨ ਦੇ ਵਿੱਚ ਹੀ ਰਹੂੰਗੀ ਤੇ
LED ਦਾ ਇੱਕ ਬ੍ਰਾਂਡ ਬਣਾਵਾਂਗੀ।
LED ਦਾ ਇੱਕ ਬ੍ਰਾਂਡ ਬਣਾਵਾਂਗੀ ਵਧੀਆ।
ਜੀ, ਤੇ ਘਰਦਿਆਂ ਦੀ ਹੈਲਪ?
ਹਾਂਜੀ, ਘਰਦਿਆਂ ਦੀ ਹੈਲਪ ਵੀ ਕਰਾਂਗੀ ਕਿ ਇੱਦਾਂ।
ਘਰ ਦਾ ਸਰਕਲ ਇਸ ਟਾਈਮ ਚੱਲ ਰਿਹਾ ਵਧੀਆ। ਤਾਂ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਹ ਜੋ ਧੀ ਹੈ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਇੱਕ ਛੋਟੀ ਉਮਰੇ ਇੰਨੇ ਵੱਡੇ ਕੰਮ, ਕਿਉਂਕਿ ਕਹਿ ਸਕਦੇ ਹਾਂ ਕਿ ਇਹ ਸੋਚ ਬੜੇ ਘੱਟ ਬੱਚਿਆਂ 'ਚ ਵੇਖਣ ਨੂੰ ਮਿਲਦੀ ਹੈ ਕਿ ਜੋ ਆਪਣੇ ਘਰ ਦੇ ਹਾਲਾਤ ਮਾੜੇ ਹੋਣ ਕਰਕੇ ਜੋ ਘਰਦਿਆਂ ਦੀ ਮਦਦ ਵਾਸਤੇ ਜੋ ਹੈ ਛੋਟੀ ਉਮਰੇ ਕੰਮਾਂ ਦੇ ਵਿੱਚ ਪੈ ਜਾਂਦੇ ਨੇ। ਤਾਂ ਉਹਨਾਂ ਦੇ ਵਿੱਚੋਂ ਇੱਕ ਪਿੰਕੀ ਵੀ ਹੈ ਤੇ ਜਿਸ ਵੱਲੋਂ ਜਿਹੜਾ ਆਪਣੇ ਘਰ ਦੇ ਹਾਲਾਤ ਠੀਕ ਕਰਨ ਵਾਸਤੇ ਜੋ ਇੱਥੇ ਕੰਮ ਵੀ ਕੀਤਾ ਜਾ ਰਿਹਾ, ਕਿਉਂਕਿ ਇਸ ਵੇਲੇ ਜਿੱਥੇ ਕੰਮ ਕਰ ਰਹੀ ਆ, ਜਿਸ ਤਰੀਕੇ ਨਾਲ ਰਕੇਸ਼ ਉਹਨਾਂ ਨੇ ਦੱਸਿਆ ਕਿ ਜਿੱਥੇ ਕੰਮ ਜੋ ਇਹਨਾਂ ਕੋਲ ਕੰਮ ਕਰ ਰਹੀ ਹੈ ਤੇ ਜਿੰਨੇ ਵੀ ਲੜਕੇ ਹੈਗੇ ਨੇ ਸਾਰਿਆਂ ਦੇ ਵਿੱਚੋਂ ਉਹਨਾਂ ਦੀ ਉਸਤਾਦ ਵੀ ਬਣ ਚੁੱਕੀ ਹੈ, ਤਾਂ ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਹੈ। ਤਾਂ ਅਸੀਂ ਇਹੀ ਚਾਹਾਂਗੇ ਕਿ ਵੀਡੀਓ ਰਾਹੀਂ ਜਿਹੜੇ ਵੀ ਦਰਸ਼ਕ ਵੀਡੀਓ ਦੇਖ ਰਹੇ ਨੇ, ਇਸ ਲੜਕੀ ਦੀ ਜ਼ਰੂਰ ਵੱਧ ਤੋਂ ਵੱਧ ਮਦਦ ਵੀ ਕਰਿਓ, ਕਿਉਂਕਿ ਜੋ ਘਰ ਦੇ ਹਾਲਾਤ ਇਸ ਦੇ ਠੀਕ ਹੋ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, amritsar.